ਜਾਣਕਾਰੀ।
ਅ, ਜਿਹੜੇ ਜਨਰਲ ਇਲੈਕਸ਼ਨ ਅ, ਲੋਕ ਸਭਾ ਦੇ ਹੋਏ ਆ, ਉਹਦੇ ਸੰਬੰਧ ਵਿੱਚ ਮਾਨਯੋਗ ਐਸਐਸਪੀ ਸ੍ਰੀ ਅ, ਸੁਰਿੰਦਰ ਲਾਂਬਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਪੈਰਾਮਿਲਟਰੀ ਫੋਰਸ ਨੂੰ ਨਾਲ ਲੈ ਕੇ ਅ, ਸਾਰੇ ਬਾਜ਼ਾਰ ਦੇ ਵੱਖ-ਵੱਖ ਜਿਹੜੇ ਬਾਜ਼ਾਰ ਨੇ ਬਜ- ਉਹਦੇ ਵਿੱਚ ਫਲੈਗ ਮਾਰਚ ਕਰ- ਕੀਤਾ ਗਿਆ, ਤਾਂ ਜੋ ਲੋਕਾਂ ਦੇ ਵਿੱਚ ਜਿਹੜੀ ਹੈ ਇਹ ਭਾਵਨਾ ਪੈਦਾ ਹੋ ਸਕੇ ਵੀ ਇਹ ਜਿਹੜੇ ਅ, ਚੋਣ ਆ ਜਿਹੜੀ ਹੈ, ਇਹ ਜਿਹੜਾ ਇਲੈਕਸ਼ਨ ਹੈ, ਬਿਲਕੁਲ ਹੀ ਫੇਅਰ ਤਰੀਕੇ ਨਾਲ ਕਰਵਾਏ ਜਾਣਗੇ।
ਹੋਰ ਸਰ, ਕਿਹੜੇ ਕਿਹੜੇ ਬਾਜ਼ਾਰ 'ਚ ਕਿਹੜੀ ਕਿਹੜੀ ਚੈਕਿੰਗ ਕੀਤੀ ਗਈ ਅੱਜ?
ਇੱਥੋਂ ਵੀ ਜਿਹੜੇ ਪੈਰਾਮਿਲਟਰੀ ਫੋਰਸਸ ਆਈ ਹੈ, ਜਦੋਂ ਡੀਐਸਪੀ ਦਫ਼ਤਰ ਤੋਂ ਸਟਾਰਟ ਹੋ ਕੇ ਬੱਸ ਸਟੈਂਡ, ਬੱਸ ਸਟੈਂਡ ਤੋਂ ਬਾਅਦ ਹਾਜੀਪੁਰ ਚੌਂਕ, ਹਾਜੀਪੁਰ ਚੌਂਕ ਤੋਂ ਬਾਅਦ ਸਾਰਾ ਮੇਨ ਬਾਜ਼ਾਰ ਜਿਹੜਾ ਘੁੰਮ ਕੇ, ਉਸ ਤੋਂ ਬਾਅਦ ਮਿਆਨੀ ਰੋਡ ਤੋਂ ਵਿਜੇ ਮਾਰਕੀਟ ਤੱਕ ਸਾਰਾ ਹੀ ਫ- ਅੱਜ ਫਲੈਗ ਮਾਰਚ ਕੀਤਾ ਗਿਆ।